ਪਿਛਲੇ ਦਿਨੀ ਸ਼ਿਵ ਸੈਨਾ ਦੇ ਆਗੂ ਰਾਜਾ ਵਾਲੀਆ ਤੇ ਕੁਝ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਉਹ ਗੰਭੀਰ ਹਾਲਤ ਵਿੱਚ ਜੇਰੇ ਇਲਾਜ ਹਨ। ਉਧਰ ਦੂਜੇ ਪਾਸੇ ਸ਼ਿਵ ਸੈਨਿਕ ਵਰਕਰਾਂ ਵੱਲੋਂ ਐਸਐਸਪੀ ਬਟਾਲਾ ਦਾ ਦਫ਼ਤਰ ਘੇਰਦੇ ਹੋਏ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਗਈ।
ਜੋ ਪਿਛਲੇ ਦਿਨ ਵਾਰਦਾਤ ਹੋਈ ਹੈ ਸਾਡੇ ਰਾਜਾ ਵਾਲੀਆ ਜੀ, ਸੰਗਠਨ ਮੰਤਰੀ ਪੰਜਾਬ ਸ਼ਿਵ ਸੈਨਾ ਹਿੰਦੁਸਤਾਨ ਦੇ ਨਾਲ ਬਹੁਤ ਮੰਦਭਾਗੀ ਘਟਨਾ ਹੋਈ ਹੈ। ਉਹ ਘਟਨਾ ਨੂੰ ਨਾਲ ਲੈ ਕੇ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ। ਐਸਐਸਪੀ ਸਾਹਿਬ ਨੂੰ ਪੁੱਛਿਆ ਵੀ ਇਹ ਜਿਹੜੀ ਕਾਰਵਾਈ ਕਿਉਂ ਨਹੀਂ ਹੋ ਰਹੀ? ਉਹ ਕਹਿੰਦੇ ਜੀ ਆਪਣੀ ਤਰਫੋਂ ਲੱਗੇ ਦੇ ਆ ਤੇ ਬਾਕੀ ਜੋ ਵੀ ਕਾਰਵਾਈ ਅਗਲੀ ਹੈ, ਦੋ ਦਿਨ ਦਾ ਤਿੰਨ ਦਿਨ ਦਾ ਉਹਨਾਂ ਨੇ ਟਾਈਮ ਕਿਹਾ ਵੀ ਦੋ ਤਿੰਨ ਦਿਨ ਦੇ ਮੁਜਰਮ ਜਿਹੜੇ ਸਾਰੇ ਅਰੈਸਟ ਕਰ ਲਾਂਗੇ ਤੇ ਉਸ ਤੋਂ ਬਾਅਦ ਨਹੀਂ ਅਰੈਸਟ ਕਰਦੇ, ਉਸ ਤੋਂ ਬਾਅਦ ਜੋ ਸਾਡੀ ਸ਼ਿਵ ਸੈਨਾ ਹਿੰਦੁਸਤਾਨ ਦੀ ਮੀਟਿੰਗ ਕਰਕੇ ਜੋ ਸਾਡਾ ਏਜੰਡਾ ਹੋਏਗਾ, ਬਾਜ਼ਾਰ ਬੰਦ ਕਰਾਉਣ ਦਾ ਜਾਂ ਚੌਂਕ ਬੰਦ ਕਰਾਉਣ ਦਾ ਜਾਂ ਐਸਐਸਪੀ ਸਾਹਿਬ ਦੇ ਬੂਹੇ ਅੱਗੇ ਬਹਿਣ ਦਾ, ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ। ਅੱਗੇ ਨਾਲੋਂ ਕੰਡੀਸ਼ਨ ਉਹਨਾਂ ਦੀ ਠੀਕ ਹੈ, ਸੁਧਾਰ ਆਇਆ ਉਹਨਾਂ ਦੀ ਕੰਡੀਸ਼ਨ ਦੇ ਵਿੱਚ, ਅੱਗੇ ਨਾਲੋਂ ਬਹੁਤ ਫਰਕ ਹੈ।
ਤੁਸੀਂ ਕਿੱਦਾਂ ਦੀ ਮੰਗ ਰੱਖਦੇ ਹੋ?
ਅਸੀਂ ਮੰਗ ਰਹੇ ਹਾਂ ਜਿਹੜੇ ਦੋਸ਼ੀ ਨੇ ਜਲਦ ਤੋਂ ਜਲਦ ਅਰੈਸਟ ਹੋਣੇ ਚਾਹੀਦੇ। ਕਦੇ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਪਰਚਾ ਦਰਜ ਹੋਇਆ?
ਹਾਂਜੀ, ਪਰਚਾ ਦਰਜ ਹੋ ਗਿਆ।
ਪਿਛਲੇ ਦਿਨੀ ਵੀ ਵੇਖਿਆ ਕਿ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਵੇਖ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਤੁਹਾਨੂੰ ਹਾਥੀਗੇਟ ਰਾਜ- ਜੋ ਸਾਡੇ ਸੰਗਠਨ ਮੰਤਰੀ ਪੰਜਾਬ ਹੈ ਰਾਜਾ ਵਾਲੀਆ, ਉਹਨਾਂ ਤੇ ਇੱਕ ਜਾਨਲੇਵਾ ਹਮਲਾ ਕੀਤਾ ਗਿਆ ਵਾ ਕੋਈ ਸ਼ਰਾਰਤੀ ਅਨਸਰਾਂ ਵੱਲੋਂ। ਤੇ ਉਸੇ ਸਿਲਸਿਲੇ 'ਚ ਅੱਜ ਆਪਾਂ ਮਿਲਣ ਵਾਸਤੇ ਐਸਐਸਪੀ ਸਾਹਿਬ ਨੂੰ ਆਏ ਸੀ, ਕਿਉਂਕਿ ਕਾਫੀ ਦਿਨ ਹੋ ਗਏ ਆ, ਇੱਕ ਹਫ਼ਤਾ ਬੀਤਣ ਦੇ ਬਾਵਜੂਦ ਵੀ ਜੋ ਅਪਰਾਧੀਆਂ ਨੂੰ ਆ ਹਜੇ ਤੱਕ ਨਾ ਗ੍ਰਿਫਤਾਰ ਕੀਤਾ ਗਿਆ ਵਾ, ਨਾ ਕੋਈ ਟਿਕਾਣਿਆਂ ਤੇ ਰੇਡ ਹੋਈ ਆ। ਪੁਲਿਸ ਕਹੀ ਜਾਂਦੀ ਆ ਕਿ ਆਪਾਂ ਜੀ ਉਹਨਾਂ ਨੂੰ ਲੱਭ ਰਹੇ ਆ ਜੀ, ਆਪਾਂ ਇਦਾਂ ਕਰ ਰਹੇ ਆ। ਤੇ ਅੱਜ ਆਪਾਂ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਆ ਕਿ ਜਲਦ ਤੋਂ ਜਲਦ ਜੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਸ਼ਿਵ ਸੈਨਾ ਹਿੰਦੁਸਤਾਨ ਰੂਪਰੇਖਾ ਬਣਾ ਕੇ ਤੇ ਸੜਕਾਂ ਤੇ ਉਤਰੇਗੀ। ਕੁਝ ਹੀ ਦਿਨਾਂ ਤੱਕ ਆਪਾਂ ਮੰਤ- ਸਾਡੇ ਰਾਜਾ ਵਾਲੀ ਮੰਤਰੀ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਕਿ ਆਪਾਂ ਤਿੰਨ ਚਾਰ ਦਿਨ ਦਾ ਹੋਰ ਟਾਈਮ ਦੇਵਾਂਗੇ ਪੁਲਿਸ ਨੂੰ, ਜੇ ਨਾ ਹੋਇਆ ਤਾਂ ਆਪਾਂ ਸੜਕਾਂ ਤੇ ਉਤਰਾਂਗੇ। ਪੁਲਿਸ ਖਿਲਾਫ ਕੋਈ ਸੱਤ ਕੁ ਜਾਣਿਆਂ ਮ- ਦਾ ਮਾਮਲਾ ਕੀਤਾ ਗਿਆ ਵਾ ਤੇ ਬਾਕੀ ਅਣਪਛਾਤੇ ਆ ਦਸ ਪੰਦਰਾਂ ਜਣੇ।
ਗ੍ਰਿਫਤਾਰੀ ਹੋਈ ਕੋਈ?
ਗ੍ਰਿਫਤਾਰੀ ਨਹੀਂ ਹੋਈ। ਉਸੇ ਮਸਲੇ 'ਚ ਅੱਜ ਆਪਾਂ ਐਸਐਸਪੀ ਸਾਹਿਬ ਨੂੰ ਮਿਲਣ ਵਾਸਤੇ ਆਏ ਹਾਂ।
ਰਾਜਾ ਵਾਲੀਆ ਨੇ ਭਾਰੀ ਕੰਡੀਸ਼ਨ ਕਿੱਦਾਂ ਦੀ ਹੈ?
ਹੁਣ ਕਾਫੀ ਅੱਗੇ ਨੂੰ ਸੁਧਾਰ ਆ ਤੇ ਉਹਨਾਂ ਨਾਲ ਚੱਲ ਰਹੀ ਹੈ ਗੱਲਬਾਤ ਤੇ ਦੋ ਤਿੰਨ ਦਿਨ ਦਾ ਆਪਾਂ ਫਿਰ ਇੱਕ ਵਾਰੀ ਫੇਰ ਕਹਿਣਾ ਚਾਹੁੰਦਾ ਪ੍ਰੈਸ ਦੇ ਮਾਧਿਅਮ ਰਾਹੀਂ ਕਿ ਜੇ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਗ੍ਰਿਫਤਾਰ ਨਾ ਕੀਤਾ ਗਿਆ ਤੇ ਆਪਾਂ ਸੜਕਾਂ ਤੇ ਉਤਰਾਂਗੇ।